ਤੁਹਾਨੂੰ ਬਾਰ-ਬਾਰ ਕਹਿੰਦੇ ਆ ਰਹੇ ਹਾਂ ਵੀ ਜਿਉਂ-ਜਿਉਂ ਇਲੈਕਸ਼ਨ ਦਾ ਦੌਰ ਜਿਹੜਾ ਹੋਰ ਗਤੀਵਿਧੀਆਂ ਵਧਣਗੀਆਂ, ਤਿਉਂ-ਤਿਉਂ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਵਧਦਾ ਹੋਇਆ ਨਜ਼ਰ ਆਊਗਾ, ਕਿਉਂਕਿ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ ਵੋਟਾਂ ਮੰਗਦੀ ਹੈ ਤੇ ਵਿਰੋਧੀ ਜਿਹੜੀਆਂ ਪਾਰਟੀਆਂ ਨੇ ਉਹ ਇੱਕ ਦੂਜੇ ਤੇ ਬਲੇਮ ਤੇ ਧੱਬੇ ਲਾ ਕੇ ਵੋਟਾਂ ਮੰਗਦੀਆਂ। ਸੋ ਅੱਜ ਫਿਰ ਬੜੀ ਖੁਸ਼ੀ ਦੀ ਗੱਲ ਹੈ, Bjp ਪਾਰਟੀ ਦੇ ਵਿੱਚ ਜਿਨ੍ਹਾਂ ਨੇ ਇਲੈਕਸ਼ਨ ਲੜੀ ਸੀ ਬਿਕਰਮਜੀਤ ਸਿੰਘ ਬੱਲ, ਉਹ ਅੱਜ Bjp ਪਾਰਟੀ ਨੂੰ ਛੱਡ ਕੇ ਉਹਨਾਂ ਦੀ ਸਾਰੀ ਟੀਮ ਅੱਜ ਆਮ ਆਦਮੀ ਪਾਰਟੀ ਨਾਲ ਫਿਰ ਜੁਆਇਨ ਹੋਣ ਜਾ ਰਹੀ ਹੈ। ਅਸੀਂ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਉਹਨਾਂ ਦੇ ਨਾਲ ਰਿੰਕੂ ਮਸੀਹ ਜੀ, ਗੁਰਭੇਜ ਸਿੰਘ, ਸ਼ਮਸ਼ੇਰ ਸਿੰਘ, ਗੁਰਲਾਲ ਸਿੰਘ, ਸੱਜਣ ਜੀ, ਬਾਜ ਸਿੰਘ, ਮਨਪ੍ਰੀਤ ਸਿੰਘ ਤੇ ਜਤਿੰਦਰ ਸਿੰਘ, ਇਹ ਸਾਡੇ ਬਿਕਰਮਜੀਤ ਸਿੰਘ ਹੋਣਾ ਦੇ, ਬਿਕਰਮ ਸਿੰਘ ਬੱਲ ਹੋਣਾ ਦੇ ਨਾਲ ਜਿਹੜੀ ਸਮੁੱਚੀ ਉਹਨਾਂ ਦੀ ਟੀਮ ਜਿਹੜੀ Bjp ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਦੀ ਹੋਈ ਨਜ਼ਰ ਆ ਰਹੀ ਹੈ। ਅਸੀਂ ਇਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਜੀ ਆਇਆਂ ਵੀ ਆਖਦੇ ਹਾਂ। ਇਹ ਸਾਡੀ ਜਿਹੜੇ ਦਿਲਬਾਗ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਭਾਰੀ ਨੇ, ਉਹਨਾਂ ਦੀ ਰਹਿਨੁਮਾਈ ਹੇਠ ਨਾਲ ਨਾਲ ਹਰਭਜਨ ਹਰਭੇਜ ਸਿੰਘ ਐਮਸੀ ਸਾਹਿਬ ਜਿਹੜੇ ਰਾਤ ਦਿਨ ਇਹ ਦੋਵੇਂ ਸ਼ਖਸੀਅਤਾਂ ਮਿਹਨਤ ਕਰ ਰਹੀਆਂ ਨੇ ਔਰ ਇਹਨਾਂ ਦੇ ਸਦਕੇ ਜਿਹੜਾ ਆਮ ਆਦਮੀ ਪਾਰਟੀ ਨੂੰ ਹੋਰ ਬਲ ਮਿਲਿਆ, ਮੈਂ ਇਹਨਾਂ ਦਾ ਜੀ ਆਇਆਂ ਆਖਦਾ ਹਾਂ। ਉਸ ਤੋਂ ਬਾਅਦ ਦੇ ਵਿੱਚ ਜਿਹੜੇ ਲੰਮੇ ਸਮੇਂ ਤੋਂ ਅਕਾਲੀ ਦਲ ਪਾਰਟੀ ਦੇ ਨਾਲ ਜੁੜੇ ਰਹੇ, ਉਹਨਾਂ ਦੇ ਵਿੱਚੋਂ ਸੁਰਿੰਦਰ ਸਿੰਘ ਹੋਣੀ ਜਿਹੜੇ ਮੇਨ ਆਗੂ ਰਹੇ ਨੇ ਅਕਾਲੀ ਦਲ ਦੇ, ਰਾਹੁਲ ਸ਼ਰਮਾ, ਮੇਜਰ ਸਿੰਘ, ਸੁਰਜੀਤ ਸਿੰਘ, ਮਨਦੀਪ ਸਿੰਘ, ਪ੍ਰਭਜੋਤ ਸਿੰਘ, ਜਗਜੀਤ ਸਿੰਘ, ਹਰਪ੍ਰੀਤ ਸਿੰਘ, ਅੱਜ ਇਹ ਅਕਾਲੀ ਦਲ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਨਾਲ ਇਹ ਵੀ ਜੁੜਨ ਜਾ ਰਹੇ ਨੇ। ਅਸੀਂ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਵੀ ਜੀ ਆਇਆਂ ਆਖਦੇ ਹਾਂ ਔਰ ਪਾਰਟੀ ਦੇ ਨਾਲ ਜਿਹੜੀ ਡਟ ਕੇ ਮਿਹਨਤ ਕਰਨਗੇ ਉਹਦੇ ਵਿੱਚ ਵੀ ਇਹਨਾਂ ਦਾ ਕਾਫੀ ਜਿਹੜਾ ਯੋਗਦਾਨ ਤੇ ਸਫਲਤਾ ਹੋਊਗੀ। ਅਸੀਂ ਦਿਲ ਦੀ ਗਹਿਰਾਈ ਤੋਂ ਸਾਰੀ ਆਮ ਆਦਮੀ ਪਾਰਟੀ ਦਾ ਪਰਿਵਾਰ ਇਹਨਾਂ ਦਾ ਦਿਲ ਖੋਲ ਕੇ ਸਵਾਗਤ ਕਰਦੇ ਹਾਂ। ਇਹ ਵੀ ਰਹਿਨੁਮਾਈ ਜਿਹੜੀ ਮੈਂ ਕਹਿ ਸਕਦਾ ਸਾਡੇ ਦਿਲਬਾਗ ਸਿੰਘ ਪ੍ਰਭਾਰੀ ਨੇ ਜਿਹੜੇ, ਕਿਉਂਕਿ ਦਿਲਬਾਗ ਸਿੰਘ ਵੀ ਅਣਥੱਕ ਨੇ, ਮਿਹਨਤੀ ਨੇ, ਸਾਡੇ ਵੀਰ ਬੈਠੇ ਨੇ ਨਾਲ, ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਸਾਡੇ ਐਮਸੀ ਸਾਹਿਬ ਹਰਭੇਜ ਸਿੰਘ ਹੋਣੀ, ਜਿਨ੍ਹਾਂ ਦੀ ਮਿਹਨਤ ਸਦਕਾ, ਇਹਨਾਂ ਦੋਵਾਂ ਭਰਾਵਾਂ ਦੀ ਮਿਹਨਤ ਸਦਕਾ ਇਹ ਜਿਹੜਾ ਪਰਿਵਾਰ ਹੈ ਅੱਜ ਆਮ ਆਦਮੀ ਪਾਰਟੀ 'ਚ ਜੁੜਦਾ ਹੋਇਆ ਨਜ਼ਰ ਆ ਰਿਹਾ। ਇਹ ਵਧਾਈ ਦੇ ਪਾਤਰ ਨੇ ਜੀ।
ਅ, ਅਰਜੁਨ ਕਨੋਜੀ।
ਕਨੋਜੀਆ।
ਕਨੌਜੀਆ, ਮਾਨਵ ਜੀ, ਰਵੀ ਜੀ, ਇਹ ਕਾਂਗਰਸ ਪਾਰਟੀ ਤੋਂ ਸੀ ਲੰਮੇ ਸਮੇਂ। ਅੱਜ ਇਹ ਵੀ ਦਿਲਬਾਗ ਸਿੰਘ ਹੋਣਾ ਦੇ ਤੇ ਸਾਡੇ ਐਮਸੀ ਸਾਹਿਬ ਦੇ ਤੇ ਰਾਜੂ ਕਨੌਜੀਆ ਜੀ, ਜਿਹੜੇ ਸਾਡੇ ਵੈਲਫੇਅਰ ਬੋਰਡ ਦੇ ਚੇਅਰਮੈਨ ਨੇ, ਉਹਨਾਂ ਦੀ ਰਹਿਨੁਮਾਈ ਹੇਠ ਇਹ ਅੱਜ ਕਾਂਗਰਸ ਨੂੰ ਅਲਵਿਦਾ ਕਹਿ ਕੇ ਇਹ ਵੀ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਣ ਜਾ ਰਹੇ ਆ।